ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗਾਂ ਦੀ ਗੱਲ ਕਰਦੇ ਹਾਂ, ਉਹਦੀਆਂ ਖੇਡਾਂ ਦੀ ਗੱਲ ਕਰਦੇ ਹਾਂ। ਤੁਸੀਂ ਇਹ ਦੇਖੋ ਵੀ ਪਰਮਾਤਮਾ ਜੋ ਚਾਹੇ ਕਰ ਸਕਦਾ, ਹੈ ਨਾ, ਕੁਛ ਵੀ ਕਰ ਸਕਦਾ ਉਹ। ਆਹ ਜਿਹੜਾ ਕੀੜਾ, ਇਹਨੂੰ ਬੌਂਬਰ ਡੀਅਰ ਬੀਟਲ ਕਹਿੰਦੇ ਨੇ, ਆਪਾਂ ਇਹਨੂੰ ਕੀੜਾ ਹੀ ਕਹਿੰਦੇ ਹਾਂ। ਅਤੇ ਇਹਨੂੰ ਪਰਮਾਤਮਾ ਨੇ ਇੱਕ ਐਸੀ ਸ਼ਕਤੀ ਦਿੱਤੀ ਆ, ਇੱਕ ਐਸੀ ਤਾਕਤ ਦਿੱਤੀ ਆ, ਜਿਹਦੇ ਕਰਕੇ ਜੇ ਕੋਈ ਜੀਵ ਜੰਤੂ ਇਹਦੇ 'ਤੇ ਹਮਲਾ ਕਰਦਾ ਤਾਂ ਇਹ ਉਹਦਾ ਬੁਰਾ ਹਾਲ ਕਰ ਦਿੰਦਾ।
ये एक ऐसा कीड़ा है, अगर इसे मेंढक खा लेता है तो इसका हाल कुछ ऐसा होता है जैसा कि आप देख रहे हैं।
ਹੁਣ ਜਿਵੇਂ ਆਹ ਡੱਡੂ ਆ, ਇਹ ਡੱਡੂ ਨੇ ਉਹਨੂੰ ਖਾਧਾ ਤਾਂ ਦੇਖੋ ਡੱਡੂ ਦਾ ਕੀ ਹਾਲ ਹੋਣਾ, ਫਿਰਦਾ ਨਾ ਟੱਪਦਾ।
दरअसल
ਇਹਨੂੰ ਪਰਮਾਤਮਾ ਨੇ ਇੱਕ ਐਸਾ ਗੁਣ ਦਿੱਤਾ, ਇੱਕ ਇਹਨੂੰ ਇੱਕ ਐਸਾ ਹਥਿਆਰ ਦਿੱਤਾ ਹੋਇਆ ਜਿਹਦੇ ਨਾਲ ਇਹ ਜੇ ਕੋਈ ਵੀ ਜੀਵ ਇਹਦੇ ਉੱਤੇ ਅਟੈਕ ਕਰਦਾ, ਕੋਈ ਜੀਵ ਇਹਨੂੰ ਖਾਣ ਦੀ ਟਰਾਈ ਕਰਦਾ, ਇਹਨੂੰ ਮਤਲਬ ਖਤਰਾ ਮਹਿਸੂਸ ਹੁੰਦਾ, ਤਾਂ ਇਹ ਆਪਦੀ ਪਿੱਠ ਦੇ ਵਿੱਚੋਂ ਇਹ ਤੇਜ਼ਾਬ ਦੀ ਸਪਰੇਅ ਕਰਨ ਲੱਗ ਜਾਂਦਾ, ਤੇਜ਼ਾਬ ਛਿੜਕਣ ਲੱਗ ਜਾਂਦਾ। ਅਤੇ ਉਹ ਤੇਜ਼ਾਬ ਉਸ ਟਾਈਮ ਉਹਦਾ ਜਿਹੜਾ ਟੈਂਪਰੇਚਰ ਹੁੰਦਾ ਉਹ ਹੰਡਰਡ ਡਿਗਰੀ ਸੈਲਸੀਅਸ ਤੋਂ ਵੀ ਕਿਤੇ ਵੱਧ ਹੁੰਦਾ, ਜਿਹਦੇ ਨਾਲ ਇਹਦੇ ਉੱਤੇ ਅਟੈਕ ਕਰਨ ਵਾਲਾ ਜਿਹੜਾ ਜੀਵ ਆ ਉਹ ਮੱਚਦਾ।
यह अलग अलग केमिकल्स को दो अलग अलग जगह पर रखता है।
ਪਰ ਇਹ ਆਪ ਕਿਉਂ ਨਹੀਂ ਮੱਚਦਾ?
वहीं जब ये दोनों केमिकल को एक साथ रिलीज करता है तो उससे एक केमिकल रिएक्शन बनता है जो कि।
ਇਹ ਕੁਦਰਤ ਦੀ ਖੇਡ ਦੇਖੋ ਵੀ ਇਹਨੇ ਇਹਦੇ ਸਰੀਰ ਦੇ ਵਿੱਚ ਦੋ ਭਾਗ ਹੁੰਦੇ ਆ ਅਤੇ ਉਹਦੇ ਵਿੱਚ ਦੋ ਅਲੱਗ-ਅਲੱਗ ਕੈਮੀਕਲ ਹੁੰਦੇ ਆ। ਅਤੇ ਜਦੋਂ ਇਹਨੂੰ ਖਤਰਾ ਮਹਿਸੂਸ ਹੁੰਦਾ, ਇਹਦੀ ਪਿੱਠ ਰਾਹੀਂ ਉਹ ਦੋਨੇ ਕੈਮੀਕਲ ਮਿਲ ਕੇ ਜਦੋਂ ਉਹਨੂੰ ਸਪਰੇਅ ਕਰਦਾ ਤਾਂ ਉਹ ਪਿੱਛੇ ਜਿਹੜਾ ਜੀਵ ਇਹਨੂੰ ਖਾਣ ਲੱਗਿਆ ਹੁੰਦਾ ਜਾਂ ਇਹਦੇ 'ਤੇ ਜਿਹੜਾ ਹਮਲਾ ਕਰਦਾ, ਉਹਨੂੰ ਤੇਜ਼ਾਬ ਛਿੜਕ ਕੇ ਜਲਾ ਦਿੰਦਾ ਇਹ, ਜਾਣੀ ਇਹ ਉਹ ਤੋਂ ਬਚ ਜਾਂਦਾ ਅਤੇ ਉੱਥੋਂ ਭੱਜ ਜਾਂਦਾ। ਯਾਰ ਜੇ ਇੱਕ ਸੈਕਿੰਡ ਵਾਸਤੇ ਆਪਾਂ ਸੋਚੀਏ ਕੈਸੀ ਖੇਡ ਰਚਾਈ ਆ ਉਸ ਮਾਲਕ ਨੇ, ਹੈ ਨਾ। ਇੱਕ ਛੋਟੇ ਜਿਹੇ ਜੀਵ ਦੇ ਅੰਦਰ ਇੱਕ ਐਸੀ ਪਾਵਰ ਦੇਤੀ ਕਿ ਉਹ ਪਾਵਰ ਉਹ ਜੀਵ ਨੂੰ ਨਹੀਂ ਕੁਛ ਕਹਿੰਦੀ, ਪਰ ਉਹਦੇ ਉੱਤੇ ਅਟੈਕ ਕਰਨ ਵਾਲੀਆਂ ਚੀਜ਼ਾਂ ਨੂੰ ਉਹ ਖਤਮ ਕਰ ਦਿੰਦੀ ਆ, ਮਚਾ ਦਿੰਦੀ ਆ। ਬਸ ਇਹੀ ਚੀਜ਼ਾਂ ਸਮਝਣ ਵਾਲੀਆਂ ਨੇ ਕਿ ਉਹ ਬੇਅੰਤ ਦੀਆਂ ਖੇਡਾਂ ਐਸੀਆਂ ਨੇ, ਜੇ ਉਹ ਚਾਹੇ ਤਾਂ ਉਹ ਆਪਾਂ ਨੂੰ ਇੱਕ ਐਸੀ ਪਾਵਰ ਦੇ ਸਕਦਾ ਕਿ ਆਪਣੇ ਦੁਸ਼ਮਣ ਤਾਂ ਭੱਜੇ ਫਿਰਨਗੇ। ਦੁਸ਼ਮਣ ਮਤਲਬ ਆਪਣੇ ਅੰਦਰ ਜਿਹੜੇ ਉਹ ਪੰਜ ਐਬ ਨੇ, ਬਾਹਰੀ ਦੁਸ਼ਮਣ ਦੀ ਗੱਲ ਨਹੀਂ ਕਰਦਾ, ਅੰਦਰ ਦੇ ਜਿਹੜੇ ਦੁਸ਼ਮਣ ਨੇ। ਬਸ ਆਪਾਂ ਨੂੰ ਇੱਕ ਉਹਦੇ 'ਤੇ ਭਰੋਸਾ ਹੋਣਾ ਚਾਹੀਦਾ। ਜੇ ਉਹ ਇੱਕ ਛੋਟੇ ਜਿਹੇ ਜੀਵ ਦੇ ਅੰਦਰ ਏਡੀ ਤਾਕਤ ਪਾ ਸਕਦਾ ਤਾਂ ਯਾਰ ਆਪਾਂ ਨੂੰ ਤਾਂ ਸੋਝੀ ਦਿੱਤੀ ਆ, ਦਿਮਾਗ ਦਿਮਾਗ ਦਿੱਤਾ ਪਰਮਾਤਮਾ ਨੇ, ਹੈ ਨਾ, ਉਹਦਾ ਨਾਂ ਲੈਣ ਵਾਸਤੇ ਜੀਭ ਦਿੱਤੀ ਆ। ਜੇ ਆਪਾਂ ਉਹਦਾ ਨਾਂ ਲਵਾਂਗੇ, ਉਹਦੀ ਵਡਿਆਈ ਕਰਾਂਗੇ, ਤਾਂ ਸੋਚੋ ਆਪਾਂ ਨੂੰ ਕੈਸੀਆਂ ਕੈਸੀਆਂ ਤਾਕਤਾਂ ਮਿਲਣਗੀਆਂ। ਆਹ ਰਿੱਧੀਆਂ ਸਿੱਧੀਆਂ ਐਵੇਂ ਥੋੜ੍ਹੀ ਸੀਗੀਆਂ ਇਹ। ਬਸ ਇਹਨਾਂ ਚੀਜ਼ਾਂ ਨੂੰ ਦੇਖ ਕੇ, ਇਹੋ ਜਿਹੀਆਂ ਵੀਡੀਓ ਨੂੰ ਦੇਖ ਕੇ ਦਿਲ ਕਰਦਾ ਵੀ ਪਰਮਾਤਮਾ ਨੂੰ ਕਹੀਏ ਵੀ ਧੰਨ ਆ ਬਾਬਾ, ਧੰਨ ਆ ਤੂੰ, ਧੰਨ ਆ।